ਧੰਨ ਧੰਨ ਹਰਗੋਬਿੰਦ ਜੀ, ਧੰਨ ਧੰਨ ਹਰਗੋਬਿੰਦ ਸਾਹਿਬ ਜੀ, ਤੂੰ ਬੰਦੀ ਛੋੜ ਹੈ, ਤੂੰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਸ੍ਰੀ ਰਾਮ ਸ੍ਰੀ ਕ੍ਰਿਸ਼ਨ ਜੀ ਦੇ ਪਿਆਰਿਓ, ਦੀਪਾਲੀ ਮਨਾਉਣ ਵੇਲੇ ਇੱਕ ਗੱਲ ਦਾ ਧਿਆਨ ਰੱਖਿਓ, ਜਿਸ ਦੀ ਯਾਦ ਵਿੱਚ ਬੰਬ ਪਟਾਕੇ ਦੀਵੇ ਲਾਉਣੇ, ਉੱਥੇ ਮਾਸ ਦਾ ਤਿਆਗ ਰੱਖਿਓ, ਜੂਆ ਖੇਡਣ ਦਾ ਤਿਆਗ ਕਰਿਓ। ਤੁਹਾਡੀ ਖਾਤਰ ਗੁਰੂ 14 ਸਾਲ ਬਨਵਾਸ ਵਿੱਚ ਰਿਹਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰਿਓ, ਇੱਕ ਗੱਲ ਦਾ ਖਿਆਲ ਰੱਖਿਓ। ਹਰਗੋਬਿੰਦ ਸਾਹਿਬ ਜੀ ਬੰਦੀ ਛੋੜ ਹੈ। 34-35 ਸਾਲ ਹੋ ਗਏ ਜੇਲ੍ਹਾਂ ਵਿੱਚ, ਤੁਸੀਂ ਫੇਰ ਵੀ ਪੜ੍ਹੀ ਜਾਂਦੇ ਹੋ ਬੰਦੀ ਛੋੜ ਹੈ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਨਾਮ ਧਾਰਿਓ, ਸਤਿਗੁਰੂ ਰਾਮ ਸਿੰਘ ਦੇ ਪਿਆਰਿਓ, ਇਸ ਗੱਲ ਦਾ ਧਿਆਨ ਰੱਖਿਓ। ਝੂਠ ਬੋਲ ਕੇ ਜ਼ਮੀਨਾਂ ਧਨ ਪ੍ਰਾਪਰਟੀਆਂ ਦੀ ਖਾਤਰ ਕਿਸੇ ਨੂੰ ਜੇਲ੍ਹ ਨਾ ਕਰਵਾਇਓ, ਕਿਸੇ ਤੇ ਦਫਾ ਨਾ ਲਵਾਇਓ। ਇੱਕ ਦਿਨ ਇਹੀ ਇੱਥੇ ਛੱਡ ਜਾਵਣਾ। ਧੰਨ ਧੰਨ ਸਤਿਗੁਰੂ ਦਲੀਪ ਸਿੰਘ ਜੀ, ਛੇਤੀ ਆ ਜਾ, ਬੰਦੀ ਸਿੰਘ ਛੁਡਾ ਜਾਓ, ਧਰਤੀ ਤੇ ਧਰਮ ਵਰਤਾ ਜਾਓ। ਜਿਨ੍ਹਾਂ ਤੇ ਝੂਠੇ ਕੇਸ ਬਣੇ ਨੇ, ਉਹ ਸਭ ਖਾਰਜ ਕਰਾ ਜਾਓ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਜਦ ਤੱਕ ਤੂੰ ਪਰਦੇਸੋਂ ਨਹੀਂ ਆਉਂਦਾ, ਜਦ ਤੱਕ ਇਹ ਬੰਦੀ ਨਹੀਂ ਛੁੱਟਣੇ। ਸੱਚੇ ਪਾਤਸ਼ਾਹ, ਇੱਥੇ ਅਸੀਂ ਪੜ੍ਹੀ ਜਾਂਦੇ ਹਾਂ ਮਹਾਰਾਜ ਦੀ ਪਵਿੱਤਰ ਬਾਣੀ ਤੋਂ, ਪਰ ਅਸਰ ਅਸੀਂ ਕੁਛ ਨਹੀਂ ਕਰਦੇ। ਸੱਚੇ ਪਾਤਸ਼ਾਹ, ਕਿਰਪਾ ਕਰੀਂ ਸਾਡੇ ਤੇ, ਅਸੀਂ ਇਸ ਨੂੰ ਮੰਨਣ ਵਿੱਚ ਵੀ ਲਿਆਈਏ। ਧੰਨ ਗੁਰੂ ਨਾਨਕ, 12ਵੇਂ ਨਾਨਕ, ਸਤਿਗੁਰੂ ਰਾਮ ਸਿੰਘ, ਸਤਿਗੁਰੂ ਦਲੀਪ ਸਿੰਘ ਜੀ, ਚੌ ਤਖਤ ਦੇ ਮਾਲਕ, ਸਭ ਥਾਈਂ ਹੋਣਾ ਜੀ ਸਹਾਇ। ਸਤਿ ਸ੍ਰੀ ਅਕਾਲ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ।